ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਛਿੰਦੂ ਨਾਲ ਪਹੁੰਚ ਚੁੱਕੇ ਹਾਂ ਜੀ, ਪਿੰਡ ਦੁਲਚੀਪੁਰ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਸ਼ੰਭੂ, ਇੱਕ ਵਾਰ ਕੈਮਰਾ ਘੁਮਾ ਦੇ। ਅੱਜ ਵੀ ਵੇਖ ਬਾਈ ਨੇ ਮਹਿਫਲਾਂ ਲਾਈਆਂ ਪਈ ਪੂਰੀਆਂ।
ਪੂਰਾ ਜੀ, ਪੂਰਾ ਸਿਰਾ ਕੰਮ।
ਚੰਗੀਆਂ ਝੋਟੀਆਂ ਲੈ ਕੇ ਆਂਦੇ।
ਮੈਂ ਨਾ ਸਿਰੇ ਦੀਆਂ।
ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ। ਹੋਰ ਜੀ ਸੰਦੀਪ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਬਸ ਠੀਕ ਠਾਕ ਜੀ।
ਸਭ ਠੀਕ ਠਾਕ ਜੀ?
ਹੋਰ ਜੀ?
ਚਲੋ, ਮੇਰਾ
ਹੋਰ ਜੀ, ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ?
ਬਸ ਠੀਕ ਠਾਕ, ਵਧੀਆ ਸੰਦੀਪ ਜੀ। ਹੋਰ ਵਧੀਆ ਵੇਖੀ ਦੀਵਾਲੀ ਦੂਲੀ?
ਕਿਵੇਂ? ਮੇਰਾ ਜੀ, ਮੇਰਾ।
ਅੱਛਾ, ਚਲੋ ਇਦਾਂ ਹੀ ਹੈ, ਦਿਨ ਦੇ ਦਿਨ ਬੰਦਾ ਵਧੀਆ ਚਲੋ ਲੰਘਣਾ ਚਾਹੀਦਾ।
ਬਸ ਜੀ, ਬਸ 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 ਜੀ, ਆਪਾਂ ਗਏ ਨਹੀਂ ਬਾਈ ਜੀ ਕਿਤੇ, ਆਪਾਂ ਤੁਹਾਨੂੰ ਪਤਾ ਦੋ ਤਿੰਨ ਦਿਨ ਘਰੇ ਰਹੇ।
ਹਾਂ, ਨਹੀਂ ਚਲੋ ਚਾਹੀਦਾ ਹੀ ਨਹੀਂ, ਗੱਲ ਤੇ ਨਹੀਂ ਵੀ ਬੰਦੇ ਨੂੰ ਦਿਨ ਦੇ ਦਿਨ ਤੇ ਘਰੇ ਤੇ ਕੰਮ ਚੱਲੀ ਜਾਂਦਾ।
ਹਾਂਜੀ, ਘਰੇ ਰਹੇ। ਬਿਲਕੁਲ ਬਿਲਕੁਲ। ਨਾ ਨਾ, ਆਪਾਂ ਦੋ ਤਿੰਨ ਦਿਨ ਘਰੇ ਰਹੇ ਜੀ, ਕੰਮ ਨਾਲ ਚਲੇ ਜਾਣੇ ਜੀ, ਮੁੱਕਣੇ ਆ।
ਘਰੇ ਆ, ਨਹੀਂ ਨਹੀਂ, ਚੱਲੀ ਜਾਂਦੇ ਆ ਜੀ। ਇਹ ਤੇ ਇਦਾਂ ਆਈਆਂ ਬਸ, ਬਣਦਾ ਹੀ ਨਹੀਂ ਬੰਦੇ ਕੋਲ, ਸਾਰੀ ਉਮਰ ਮੁੱਕਦਾ ਨਹੀਂ ਕੰਮ।
ਨਾ ਨਾ
ਹੋਰ ਸਾਰਾ ਪਰਿਵਾਰ ਠੀਕ ਠਾਕ ਹੈ ਜੀ?
ਸਰ, ਮੇਰਾ ਜੀ।
ਤੇ ਮਾਲ ਸਾਰਾ ਨਵਾਂ ਆ ਗਿਆ ਜੀ ਅੱਜ।
ਤੇ ਅੱਛਾ,
ਹਾਂ, 6-7 ਝੋਟੀਆਂ ਵਾ, ਇੱਕ ਝੋਟੀ ਦਾ ਬੱਚਾ ਮਰਿਆ, 6 ਝੋਟੀਆਂ ਬਿਲਕੁਲ ਤਿਆਰ ਆ।
ਠੀਕ ਆ। ਹਾਂਜੀ,
ਉਦਣ ਵਾਲਾ ਮਾਲ ਤੇ ਉਦਣ ਹੀ ਵੇਚ ਗਿਆ ਜੀ ਸ਼ਾਮਾਂ ਨੂੰ।
ਨਾਲ ਹੀ ਵੇਖ ਗਿਆ। ਠੀਕ ਆ, ਠੀਕ ਆ।
ਸ਼ਾਮਾਂ ਨੂੰ ਉਹ ਤਿੰਨ ਕੁ ਮਹੀਆਂ ਹੈਗੀਆਂ ਸੀ, ਉਹ ਦੀਵਾਲੀ ਵਾਲੇ ਦਿਨ ਮੰਡੀ ਵੇਚ ਆਇਆ।
ਹਾਂਜੀ, ਚਲੋ ਚਲੋ,
ਇਹ ਸਾਰਾ ਦੀਵਾਲੀਓਂ ਬਾਅਦ ਆਇਆ ਮਾਲ ਜੀ।
ਠੀਕ ਆ।
ਸਾਰਾ ਮਾਲ ਪਿਓਰ ਹਰਿਆਣੇ ਦੀਆਂ ਕੱਟੀਆਂ, ਦੋਂਦੀਆਂ ਚੌਗੀਆਂ, ਬਾਹਲੀਆਂ ਜ਼ਿਆਦੀਆਂ।
ਚਲੋ ਲਾ ਜੀ, ਵਿਖਾਓ ਸ਼ੰਭੂ ਜੀ।
ਮੈਂ ਨਾ ਕੱਟੀਆਂ ਦੀਆਂ ਗੱਲਾਂ ਗਾਂ ਦੀਆਂ ਅੱਗੇ।
ਮੈਂ ਨਾ ਐਂਡ ਕਰਾਇਆ ਪਿਆ ਬਾਈ ਜੀ।
ਐਂਡ ਸੰਦੀਪ ਜੀ, ਦੋ ਦੋ ਦੰਦ ਕੱਟੀਆਂ ਇਹ ਦੋਨੇ, ਦੋਵੇਂ ਹੀ ਦੋ ਦੋ ਦੰਦ, ਤੁਹਾਨੂੰ ਪੁੱਟ ਪੱਟ ਕੇ ਵਿਖਾਵਾਂਗੇ ਜੀ।
ਇਹ ਦੋਨੋਂ ਦੰਦਾ। ਅੱਛਾ,
ਵੇ
ਬਸ ਠੀਕ ਹੈ ਜੀ ਫਿਰ।
ਦੋ ਦੰਦ ਕੱਟੀ ਹੈ ਜੀ। ਇਹਦੇ ਚੋਂ ਇਹਦਾ ਸੰਦੀਪ ਦੋਨਾਂ ਕੱਟੀਆਂ ਥੱਲੇ 12-12 ਕਿਲੋ ਦੁੱਧ ਆ।
ਬਾਈ ਜੀ ਦੁੱਧ ਕਿੰਨਾ? ਖੋਲੋ ਨਿੰਮੇ, ਖੋਲ
ਉਹ ਵੀ ਦੋ ਦੰਦ ਮੂੰਹ ਨਹੀਂ, ਮੈਂ ਖੋਲ ਕੱਟੀ ਕੱਟੀ ਵਿਖਾ ਇੱਕ ਵਾਰੀ ਹੁਣ, ਮਤਲਬ ਕੱਢ ਕੇ ਵੀ ਆਹ ਦੀ ਆਹ ਹੀ ਦੀਵਾਲੀ ਵਾਲੇ ਨਗੀਨੇ।
ਲੈ ਸ਼ੰਭੂ। ਹਾਂ ਹਾਂ ਹਾਂ, ਇਹ ਪਹਿਲਾਂ ਇਧਰ ਸਿੰਘ ਵਿਖਾ।
ਇਹ ਇਹੋ ਜਿਹੀਆਂ ਤਾਂ ਮੰਗਦੇ ਉੱਥੇ 3-3 ਲੱਖ।
ਹੂੰ ਹੂੰ ਤੋਰੋ ਜੀ ਬਾਈ ਜੀ, ਲੰਮੀ ਤੋਰੋ।
ਵੇ ਆਹ ਹੀ ਅਸਲ ਚੀਜ਼ਾਂ ਜਿਹੜੀਆਂ ਹਰਿਆਣੇ ਦੀਆਂ।
ਇਹ ਬਾਹਰ ਨੂੰ ਕੱਢ, ਬਾਹਰ ਨੂੰ ਕੱਢ ਲਓ।
ਬਾਹਰ ਨੂੰ ਕੱਢ ਪਹਿਲੋਂ, ਫੇਰ ਅੰਦਰ ਨੂੰ ਖੜੀ। ਵੇਖ ਕੱਟੀ, ਵੇਖ ਹੱਥ ਲਿਆ ਕੋੜ। ਆਹ ਹੀ ਅਸਲ ਚੀਜ਼ਾਂ ਅਸਲ।
ਅਸਲ ਚੀਜ਼ਾਂ, ਅਸਲ ਚੀਜ਼ਾਂ, ਅਸਲ।
ਹੁਣ 12 ਕਿਲੋ 15 ਕਿਲੋ ਕੋਈ ਐ ਮੈਂ ਨਾ ਆਸਾਨ ਨੂੰ ਥੋੜੀ ਰੱਖ, 15 ਕਿਲੋ ਗਰੰਟੀ ਨਾਲ ਕੱਟੀ ਦੁੱਧ ਕੱਢੂਗੀ ਜੀ।
ਬਸ ਛਾਂ ਰੱਖੀ ਸ਼ੰਭੂ ਤੂੰ। ਹਾਂ, ਆ ਜਾਓ ਜੀ ਬਾਈ, ਆ ਜਾਓ, ਆ ਜਾਓ।
ਹਾਂਜੀ ਹਾਂਜੀ। ਕਿਤੇ ਥਣ ਕੱਟੀ ਨੂੰ ਸੰਦੀਪ ਜੀ ਚੋਣ ਹੈ, ਪਿਓਰ ਓਰੀਜਨਲ ਕੱਟੀ ਆ ਹੀ ਹਰਿਆਣੇ ਦੀਆਂ ਚੀਜ਼ਾਂ ਅਸਲ ਅਸਲ ਜਿਨ੍ਹਾਂ ਨੂੰ ਆਂਦੇ ਆਹ ਕੱਟੀਆਂ ਸੀ।
ਬਿਲਕੁਲ ਬਿਲਕੁਲ ਜੀ।
ਵੇਖ ਕੱਟੀ, ਵੇਖ ਇੱਕ ਵਾਰੀ, ਹੈ ਨਗੀਨਾ ਨਗੀਨਾ ਨਗੀਨਾ।
ਨਗੀਨਾ ਬਾਈ ਜੀ, ਨਗੀਨਾ।
ਇਹੋ ਜਿਹੀ ਦਾ 3-3 ਲੱਖ ਦੀਵਾਲੀ ਤੇ ਮੰਗੀ ਜਾਂਦਾ, ਮੈਂ ਵੀ ਵੇਚ ਕੇ ਆਇਆ ਉਦਣ। ਤਿੰਨ ਝੋਟੀਆਂ ਦੀਵਾਲੀ ਵਾਲੇ ਦਿਨ ਵੇਚ ਕੇ ਆਇਆ।
ਅੱਛਾ, ਵੇਚਿਆ ਤੁਸੀਂ ਵੀ 3-3 ਲੱਖ ਵੱਡਾ।
ਸ਼ਾਮਾਂ ਨੂੰ 12 ਵਜੇ ਨੂੰ ਵੇਚ ਕੇ ਘਰ ਆ ਗਿਆ। ਮੈਂ ਇੱਧਰ ਕਰੋ 2.5 2.5, ਇੱਧਰ 1.5 1.5 ਜੋ। ਹਾਂ, ਮੈਂ ਇੱਧਰ 1.5 1.5 ਦੀਆਂ ਲਾਓ ਤਾਂ ਉੱਧਰ 2.5 2.5 ਮੰਗਦੇ ਉਹ ਜਿਹੀਆਂ ਦਾ।
ਹਾਂ,
ਮੈਂ ਕੱਟੀ ਵਿਖਾ ਇੱਕ ਵਾਰੀ, ਥਣ ਕੁੜੀਆ ਕੱਲਾ ਕੱਲਾ ਜਿੱਦਾਂ ਪਾਵਿਆਂ ਵਾਂਗੂ ਲੱਗਾ। ਇੱਕ ਵਾਰੀ ਮੂੰਹ ਮਾਂ ਵਿਖਾ, ਸਿੰਗੀ ਵਿਖਾ, ਇੰਨਾ ਚ ਕੱਸੇ ਜਾਂਦੇ ਕੋਕੇ।
ਵਾਹ ਜੀ ਵਾਹ, ਸੋਹਣਾ ਸੋਹਣਾ।
ਵੇ ਆਹ ਲੱਗਣ ਵਾਲੀਆਂ ਇਹ ਫੋਟੋਆਂ, ਇਹ ਹੀ ਦੀਵਾਲੀ ਵਾਲੇ ਬੰਫਰ ਕੁੜੀਆ ਉੱਥੇ ਦੇਣ ਵਾਲੇ।
ਬੰਨੋ ਜੀ, ਬੰਨੋ। ਇਹ ਬਰਾਬਰ ਜਾਨ ਜਾਨ, ਸਹੀ ਗੱਲ ਆ।
ਇਹ ਜੰਮੂ ਵਾਲਿਆਂ ਦੀ ਜਾਨ ਹੀ ਇਹ ਕੱਟੀਆਂ ਜਾਨ ਆ ਇਹ ਚੀਜ਼ਾਂ ਅਸਲ।
ਹਾਂਜੀ ਫਿਰ।
ਸੰਦੀਪ ਜੀ ਅੱਜ ਮੁੱਲ ਤੇ ਹੁਣ ਤੈਨੂੰ ਪਤਾ ਹੁਣ ਤੇ ਮੇਲਾ ਲੰਘ ਗਿਆ, ਹੁਣ ਦੀਵਾਲੀ ਤੇ ਫੇਰ ਸਾਲ ਨੂੰ ਆਊਗੀ।
ਹਾਂ,
ਇਹ ਹੁਣ ਆਪਾਂ ਚਲੋ ਦੀਵਾਲੀ ਦੂਲੀ ਤੇ ਨਹੀਂ, ਇੱਕ ਜਿਹੜੀ ਦੇਣੀ ਲੈਣੀ ਆ ਨਾ ਮੁੱਲ ਕਰਨ ਨੂੰ ਭਾਵੇਂ ਕੱਟੀ ਦਾ 70 75 ਕਰੀਏ, ਇਹ 1.5 ਲੱਖ ਦੀ ਕੱਟੀ ਦੇਣੀ ਦੇਣੀ ਆ ਬਸ 1.5 ਲੱਖ ਦੀ।
ਦੇਣੀ ਹੈ ਜਿਹੜਾ। ਅੱਛਾ, ਛੋੜ ਹੀ ਹੋਣੀ ਭਾਈ ਹੁਣ ਜਿਹਦੀ ਮਰਜ਼ੀ ਕਰ ਲੈ, ਮਾਨ ਹੋ ਜਾਣਾ।
ਤੋੜ ਕੋਈ ਰਾਹ ਇੱਕ ਦਾ ਇਹਦਾ ਮਾਣ ਕਰ ਦਾਂਗੇ, ਪਰ ਕੱਟੀ ਜਿਹੜਾ ਲੈ ਗਏ ਨਾ 2.5 ਲੱਖ ਦੀ ਕੱਟੀ ਹੈ ਦੂਜੇ ਸੂਏ।
ਚਲੋ ਠੀਕ ਆ, ਜਾਣ ਦੋ।
ਏਡੀ ਕੱਟੀ ਖਰੀ ਤੇ ਏਡਾ ਚੋਣ ਠੰਡਾ ਧੀਰਾ ਬੱਚਾ ਵੀ ਉਹ 4-5 ਦਿਨ ਦੀ ਝੋਟੀ ਸੂਈ। ਆਹ ਬੱਚਾ ਜੋ ਇਹਦਾ, ਆਹ ਪਰਲੀ ਝੋਟੀ ਦਾ ਜੋ ਉਹਦਾ, ਦੋਵੇਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ।
ਹਾਂ, ਆ ਹਾਂ, ਠੀਕ ਆ।
ਆਹ ਵੀ ਦੋ ਦੰਦ, ਵੇਖੋ।
ਲੈ ਸ਼ੰਭੂ ਆ ਵੀ। ਹਾਂ, 12 ਕਿਲੋ ਦੁੱਧ ਦਿੰਦੇ ਜੀ?
ਦੋਨਾਂ ਥੱਲੇ 12-12 ਕਿਲੋ। ਆ ਵੀ ਕੱਟੀ ਇੱਕ ਵਾਰੀ ਦਰਸ਼ਨ ਕਰਾਈਂ ਹੁਣ।
ਓਹੋ।
ਬਿਲਕੁਲ ਕੱਚੀ ਸੂਈ ਅਜੇ। ਵੇ ਕਿਤੇ ਚੋਣ ਚਾਣ ਲੱਗਾ।
ਮੈਂ ਨਾ ਪਲੀ ਬਾਈ ਜੀ ਹੈ ਕਿ ਨਹੀਂ?
ਮੈਂ ਨਾ ਸੰਦੀਪ ਜੀ ਐ ਇਦਾਂ ਹੀ ਬਹਿ ਜਾ ਥੱਲੇ, ਬਿਲਕੁਲ ਠੰਡੀ ਧੀਰੀ।
ਠੀਕ ਹੈ ਫਿਰ।
ਇਹੋ ਜਿਹੀਆਂ ਤੇ ਵੱਜਦੀਆਂ ਹੀ ਥਾਪੀਆਂ।
ਵੱਜਦੀਆਂ, ਵੱਜਦੀਆਂ ਬਾਈ ਜੀ, ਕਿਉਂ ਨਹੀਂ ਵੱਜਦੀਆਂ?
ਵੱਜਦੀਆਂ। ਵੇ ਕੱਟੀ ਵਿਖਾ ਇੱਕ ਵਾਰੀ।
ਯਾਰ।
ਵੇ ਆਹ ਹੀ ਨਗੀਨੇ ਜਿਹੜੇ ਹਰਿਆਣੇ ਦੇ ਪਿਓਰ ਆ ਦਿੰਦੇ ਆ ਹੀ ਮੇਲੇ ਵਾਲੀਆਂ, ਦੀਵਾਲੀ ਵਾਲੀਆਂ। ਇਹੋ ਜਿਹੀਆਂ 3-3 ਲੱਖ ਉੱਥੇ ਮੰਗਦੇ ਸੀ ਲੋਕ।
ਅੱਛਾ।
ਹਾਂ, ਮੈਂ ਆਪ 2 ਦਿਨ ਉੱਥੇ ਰਿਹਾ ਵਾਂ।
ਅੱਛਾ ਜੀ।
ਹਾਂ, 2 ਦਿਨ ਮੈਂ ਵੇਚ ਕੇ
ਕੈਮਰਾ ਪਿੱਛੇ ਰੱਖ ਕੇ, ਗਰਮ ਹੋ ਜਾਣਾ।
ਹੈ ਕੱਟੀ ਵਿਖਾ ਕਰੀ, ਮੂੰਹ ਮਾਂ ਵਿਖਾ। ਸੰਦੀਪ ਜੀ, 1 ਫੁੱਟ ਮੀਟਰ ਚੌੜੀ ਆ ਮਗਰੋਂ ਆਖਦੇ, ਥਣ ਵਿਖਾ ਅਗਲੇ ਬੰਨੇ।
ਥਣ ਵਿਖਾ, ਇਹ ਵੀ ਸੁੰਬਾ ਥਣ ਹੀ ਆ।
ਐ ਮੈਂ ਨਾ ਸੁੰਬਾ ਕਿਤੇ ਗੱਲ ਹੀ ਨਹੀਂ। ਉਰਾਂ ਲਿਆ ਮੋੜ ਕੇ ਮਾੜਾ ਇਹਦੇ, ਉਧਰੋਂ ਲਿਆ ਕੇ ਦੰਦ ਵਿਖਾਈਏ ਇਹਦੇ।
ਹਾਓ ਮਾੜਾ ਜਿਹਾ।
ਹਾਂ, ਲੈ ਜਾ, ਲੈ ਜਾ।
ਸਾਰਾ ਮਾਲ ਬਾਈ ਜੀ ਫਿਰ ਰਾਜਸਥਾਨ ਦਾ, ਹਰਿਆਣੇ ਦਾ?
ਰਾਹ ਹਰਿਆਣਾ, ਜੀਂਦ ਏਰੀਏ ਦੀਆਂ ਕੱਟੀਆਂ ਐ।
ਅੱਛਾ, ਜੀਂਦ ਦੀਆਂ।
ਹਾਂ, ਜੀਂਦ ਦੀਆਂ। ਇਹ ਹਰਿਆਣਾ ਨਹੀਂ ਵੀ ਇੱਥੋਂ ਸਰਸੋਂ ਲੈ ਕੇ ਮੁੜ ਆਏ ਆ।
ਠੀਕ ਹੈ ਫਿਰ।
ਯਾਰ ਕੀ ਗਾਂਹ ਹੁਣ ਜਾਣ ਡਏ ਪਏ ਆ। ਆ ਵੇਖ, ਦੋਵੇਂ ਦੰਦ ਕੱਟੀ।
ਦੋ ਦੰਦ ਆ, ਦੋ ਦੰਦ ਆ, ਦੋ ਹੀ।
ਉਹ ਵੀ ਦੋ ਦੰਦ ਐ।
ਉਹ ਵੀ ਦੋ
ਉਹਦਾ ਮੂੰਹ ਨਹੀਂ ਫੜਿਆ, ਉਹਦਾ ਵੀ ਦੋ ਦੰਦ ਐ। ਵੇ ਕੱਟੀਆਂ ਵਿਖਾ ਇੱਕ ਵਾਰੀ ਸਿੰਗ ਸੰਗ। ਹਾਂ, ਵੇ ਆਹ ਹੀ ਚੌੜੀ ਮਗਰੋਂ ਆਂਹਦੇ ਜਿਹਨੂੰ ਚੌੜੀ।
ਵਾਕਈ ਚੌੜੀ ਹੈ ਜੀ।
ਹਾਂ, ਤੈਨੂੰ ਬੱਚਾ ਵੀ ਲਾ ਕੇ ਹਾਂ, ਮਤਲਬ ਚੀਜ਼ਾਂ ਵੇਖ ਤੂੰ।
ਤੁਸੀਂ ਲੈ ਕੇ ਹੀ ਚੌੜੀਆਂ ਆਂਦੇ ਆ ਬਾਈ ਜੀ, ਹੁਣ ਕੀ ਕਰੀਏ? ਹਾਂ। ਬੋਲੋ ਜੀ।
ਸੰਦੀਪ ਜੀ, ਇੱਕੋ ਭਾਅ ਦੋਵੇਂ ਜਾਣ ਦੇ।
ਹਾਂਜੀ।
ਇੱਕੋ ਭਾਅ।
ਇਹ ਵੀ ਇੱਕ ਡੇਢ ਦੀ?
ਡੇਢ ਦੀ ਇਹ ਤੇ ਡੇਢ ਦੀ ਉਹ।
ਚਲੋ, ਡੇਢ ਦੀ ਇਹ ਤੇ ਡੇਢ ਦੀ ਉਹ। ਬਸ ਠੀਕ ਆ, ਚੱਲਣ ਦਿਓ ਕਰਾਂ ਦੇ। ਲੈ ਵੀ।
ਬੱਚਾ ਲਾ ਕੇ ਵਿਖਾਉਣੇ ਮਗਰੋਂ।
ਠੀਕ ਆ।
ਡੇਢ ਡੇਢ ਦੀਆਂ ਦੋਵੇਂ, ਆਏ ਤੇ ਗਏ ਦਾ ਮਾਣ ਤਾਣ ਕਰਾਂਗੇ।
ਆਹਾ ਜੀ।
ਆਹ ਤੇ ਦੂਜਾ ਸੂਆ ਝੋਟੀ ਜੋ। 14 ਕਿਲੋ ਦੁੱਧ ਤਿਆਰ ਤੇ ਬਿਲਕੁਲ ਹੀ ਕੱਚੀ ਸੂਈ ਅਜੇ 4-5 ਦਿਨ ਦੀ।
14 ਕਿਲੋ ਦੁੱਧ, ਬਿਲਕੁਲ ਜੈਡ ਬਲੈਕ ਆ।
ਵੇ ਆਹ ਵੇਖ ਦੇ ਹੈ ਵਾਲ ਪੂਛ ਚ ਚਿੱਟਾ। ਬਿਲਕੁਲ, ਆਹ ਚੀਜ਼ ਅਸਲ ਚੀਜ਼ਾਂ ਇਹਨਾਂ ਨੂੰ ਕਿੱਥੋਂ ਜਿੱਦਾਂ ਪਿਓਰ ਜੰਗਲ ਦੀ।
ਬਿਲਕੁਲ, ਬਿਲਕੁਲ।
ਇਹ ਹੀ ਅਸਲ ਜੰਗਲ ਦੀ ਚੀਜ਼।
ਅਸਲ ਜੰਗਲ ਦੀ ਆ। ਬਾਈ ਜੀ, ਇਹ ਲੰਮੀ ਤੋਰੋ।
ਥੋੜੀ ਐ ਲਿਆ, ਸਾਨੂੰ ਮੈਂ ਇਹਨੂੰ ਕੱਢ ਕੇ ਮੋੜਿਆ ਕਰ।
ਇੱਧਰ ਤੋਰੋ ਬਾਈ ਜੀ ਮਾੜਾ ਜਿਹਾ।
ਅਜੇ 3-4 ਦਿਨ ਦਾ ਸੂਆ ਵੇ।
ਹਾਂ, ਵਾਹ ਜੀ ਵਾਹ।
ਹੈ ਚੀਜ਼ ਵੇ ਜੰਗਲ ਦੀ ਜਿੱਦਾਂ ਮਤਲਬ ਘੋੜੀ ਹੁੰਦੀ ਹੈ ਜਿੱਦਾਂ, ਇਹੋ ਜਿਹੀ ਮੈਂਹ ਹੈ ਜੀ।
ਹਾਂਜੀ।
ਮੁੱਠਾ ਥਣ ਆਹ ਹੀ ਪਿਓਰ ਜੰਗਲ, ਜਿੱਦਾਂ ਉੱਤੇ ਨਾ ਬੁਰਸ਼ ਨਾਲ ਫੜ ਕੇ ਰੰਗ ਕੀਤਾ ਹੁੰਦਾ ਮੈਂਹ ਨੂੰ ਬੁਰਸ਼ ਨਾਲ।
ਲਾ ਲਾ ਤੇਲ ਤੁਸੀਂ ਕਮਲੀਆਂ ਕੀਤੀਆਂ
ਮੈਂ ਨਾ ਤੇਲ ਕੀ ਚੀਜ਼ਾਂ ਨੂੰ, ਤੇਲ ਵੀ ਕਿਤੇ ਉੱਤੇ ਲੱਗਣ ਵਾਲਾ ਹੋਵੇ ਫੇਰ ਲੱਗਦਾ ਵੇ।
ਹਾਂ।
ਹੈ ਜਾਨਵਰ।
ਬਿਲਕੁਲ, ਜਾਨਵਰ ਬਾਈ ਜੀ।
ਆਹ ਜਿੱਦਾਂ ਖਾੜੇ ਦੇ ਭਲਵਾਨ ਤੁਰਦਾ।
ਹਾਂ, ਵਾਕਈ ਸਹੀ ਹੈ। ਭਲਵਾਨ ਵਾਲਾ ਕੰਮ ਹੀ ਆ।
ਆਹ ਹੀ ਭਲਵਾਨ ਵਾਲਾ ਕੰਮ, ਵਿਖਾ ਇੱਕ ਵਾਰੀ ਮੂੰਹ ਮਾ, ਪਿਓਰ ਜੰਗਲ ਦੀ ਮੈਂਹ।
ਜੰਗਲ ਦੀ ਮੈਂਹ ਜੀ।
ਇਹ ਵੀ ਅਸਲ ਜੰਗਲ ਦੀ ਹੈ। ਵੇ ਵੇ ਇੱਕ ਵਾਰੀ ਵਿਖਾ।
ਨਸਲ ਆ ਬਾਈ ਜੀ, ਨਸਲ ਆ।
ਨਸਲ ਮੈਂਹ ਦੀ।
ਨਸਲ ਆ।
ਵਿਖਾ ਦੇ ਸਮੂਹ ਇੱਕ ਵਾਰੀ।
ਹਾਂ ਵੀ ਸ਼ੰਭੂ।
17 ਕਿਲੋ ਦੁੱਧ ਦੀ ਮੈਂਹ ਦੀ ਗਰੰਟੀ ਹੈ ਸੰਦੀਪ।
ਠੀਕ ਆ।
15 ਕਿਲੋ ਦੁੱਧ ਇਹਨੇ ਮੈਂਹ ਨੇ ਪਿਛਲੇ ਸੂਏ ਕੱਢਿਆ। ਦੂਜਾ ਸੂਆ ਵੇਖਣ ਨੂੰ ਥੋੜਾ ਜਿਹਾ ਸਿੰਗ ਲੱਗਦਾ ਜਿੱਦਾਂ ਮੈਂਹ ਤੀਜਾ ਨਾ ਸੂਆ ਵਿਖਾਉਂਦੀ ਹੋਵੇ। ਪਰ ਹੈ ਪਿਓਰ ਦੂਜਣ। ਐਤਕੀਂ 18 ਕਿਲੋ ਦੁੱਧ ਦੇ ਦੂਗੀ ਮੱਝ। ਹੈ ਚੀਜ਼ਾਂ ਨੂੰ ਲਿਆਈਦਾ ਤੇ ਹੈਗੇ ਡੰਗਰ ਕੱਢ ਕੇ ਨੇ, ਹੁਣ ਪੈਸੇ ਤੇ ਲੱਗਣਗੇ ਚੀਜ਼ਾਂ ਦੇ।
ਹਾਂਜੀ ਬਾਈ ਜੀ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਮੈਂਹ ਤੇ ਆ 2 ਲੱਖ ਦੀ।
ਹਾਂ।
ਬਸ ਜੈਸ ਨੋ ਇਹ ਵੀ ਡੇਢ ਦੀ ਜਾਣ ਦੇ ਤੇ 2000 ਵਿੱਚੋਂ ਛੋਟ, 1.48 ਇਹਦਾ ਬਸ ਲਵਾਂਗੇ।
48।
1.48 ਲੈਣਾ ਹੈ ਬਸ।
ਚਲੋ।
ਥਣ ਵਿਖਾ ਦੇ ਵੇ।
ਦਿਖਾ ਦੇ ਸ਼ੰਭੂ, ਦਿਖਾ ਦੇ।
ਇਹ ਵਿਖਾ, ਚੀਜ਼ਾਂ ਵਿਖਾ।
ਚਲੋ।
ਆਹ ਹੀ ਅਸਲ ਚੀਜ਼ਾਂ।
ਆਹ ਜੀ।
ਆ ਵੀ ਮੈਂਹ ਸੰਦੀਪ ਜੀ ਪਰਸੋਂ ਦੀ ਸੂਈ ਆ।
ਹੁਣ ਸਿਫਤ ਤਾਂ ਸਾਰੇ ਹੀ ਕਰਨ ਵਾਲੇ ਜਿਹੜੇ ਸਾਨੂੰ
ਮੈਂ ਨਾ ਕੋਈ ਡੰਗਰ ਵੇਖ ਇੱਕ ਵਾਰੀ ਕੱਢ ਕੇ, ਵੇ ਨਹੀਂ ਗੱਲ ਜਦੋਂ ਚੀਜ਼ਾਂ ਦੇ ਆ ਮੈਂਹ ਬਿਲਕੁਲ ਹੀ ਕੱਚੀ ਸੂਈ ਆ।
ਨਹੀਂ, ਠੀਕ
ਤੇ 11 ਕਿਲੋ ਦੁੱਧ ਇਹਦੇ ਥੱਲੇ ਆ। ਹਾਂ, 11 ਕਿਲੋ ਅੱਜ ਤਿਆਰ ਆ।
ਲੈ ਸ਼ੰਭੂ ਦਿਖਾ, 11 ਕਿਲੋ ਦੁੱਧ ਇਸ ਟਾਈਮ ਤਿਆਰ ਆ।
ਮਾਲ ਵੇਖ ਤੂੰ ਇੱਕ ਵਾਰੀ।
ਹਾਂ, ਠੀਕ ਹੈ।
ਕੱਦ ਕਾਠ ਤੇ ਮਈਆਂ ਵੇਖ ਇੱਕ ਵਾਰੀ।
ਇਹ ਨਗੀਨਾ ਹੀ ਆ।
ਹੈਂ? ਤੋਹਫੇ, ਤੋਹਫੇ। ਜੇ ਤੇ ਪੈਸੇ ਲਾਉਣਗੇ
ਬਾਈ ਦੀ ਲੈਣ ਕਿੱਧਰ ਹੈ ਨਾ, ਸ਼ੌਂਕ ਨਹੀਂ ਹਟਦਾ ਪਰ ਕਿ ਨਹੀਂ?
ਹੈਂ? ਨਾ, ਨਾ, ਫੇਰ ਵੇਖ ਲਾ, ਡਿਊਟੀ ਕਰਕੇ ਵੀ
ਡਿਊਟੀ ਕਰਕੇ ਫੇਰ ਵੇਖ ਲਓ ਇੱਥੇ ਆ ਕੇ।
ਆਣ ਕੇ ਫੇਰ ਮੱਝਾਂ ਖੋਲ੍ਹ ਕੇ ਵਿਖਾਉਂਦਾ ਜੀ।
ਆ ਇਹਨੂੰ ਸ਼ੌਂਕ ਕਹਿੰਦੇ ਆ।
ਸ਼ੌਂਕ ਨਹੀਂ ਤੇ ਆਂਹਦਾ ਮੈਂ ਉੱਥੇ 70-80 ਹਜ਼ਾਰ ਤਨਖਾਹ ਲੈਂਦਾ, ਕਰ ਲੋ ਜੇ ਕਰਨਾ ਤੇ।
ਬਿਲਕੁਲ, ਬਿਲਕੁਲ, ਬਿਲਕੁਲ।
ਵੇ ਵਿਖਾ। ਆਹ ਹੀ ਪਿਓਰ ਜੰਗਲ ਦੀਆਂ ਮੱਝਾਂ। ਅਜੇ ਕੱਚੀ ਸੂਈ, 15 ਸੇਰ ਦੁੱਧ ਮੈਂਹ ਖਰਾ ਦਊ ਗਰੰਟੀ ਨਾਲ, ਦੂਜਾ ਸੂਆ। ਚੋਣ ਚਾਣ ਬਹੁਤ ਹੀ ਜ਼ਿਆਦਾ ਚੰਗਾ ਸੰਦੀਪ ਜੀ ਲੱਗਾ ਮੱਝ ਨੂੰ। ਆਹ ਹੀ ਚੀਜ਼ਾਂ।
ਚੀਜ਼ਾਂ
ਵੇ ਕੁਆਲਿਟੀ ਵਾਲੀਆਂ। ਮੈਂਹ ਦਾ ਕੱਦ ਵੇਖਾ ਇੱਕ ਵਾਰੀ। ਉੱਤੋਂ ਵੇ ਢਾਂਚਾ ਮੈਂਹ ਦਾ। ਵੇ।
ਨਹੀਂ, ਠੀਕ।
ਆਹ ਹੀ ਰੰਗ ਮਈਆਂ ਦੇ ਅਸਲ, ਜਿਹੜੇ ਅਸਲ ਰੰਗ। ਆਹ ਦਿੰਦੇ ਜਾਮਨੂ ਵਰਗੀ, ਆਹ ਹੀ ਜਾਮਨੂ ਵਰਗੀਆਂ।
ਜਾਮਨੂ ਬਾਈ।
ਆਹ ਕੱਟੀ ਜੋ ਇਹਦੇ ਮਗਰ ਤਾਜੀ। ਆਹ ਇਹਦੀ ਮੈਂਹ ਦੀ ਕੱਟੀ ਜੋ। ਆਹ ਤਾਜੀ ਕੱਟੀ ਆ ਲਿਆ।
ਆਹ ਵਿਖਾ ਜੀ।
ਆਹ ਬਈ, ਬਿਲਕੁਲ ਤਾਜੀ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਦੇ ਕਰਨ ਨੂੰ ਇਹਦਾ ਵੀ 1.5 ਜਾਂ ਕਰ ਲਈਏ। ਇਹਦਾ 1.40 ਤੇ ਉਹਦੇ 2000 ਛੋੜ, 1.38 ਬਸ ਇਹ ਮੈਂਹ ਦਾ ਲਵਾਂਗੇ ਇਹਦਾ ਬਸ।
1.38? ਬਸ ਠੀਕ ਆ।
ਹਾਂ।
ਚਲੋ। ਤੇ ਆਹ ਜੀ?
ਆਹ ਮੈਂਹ ਆ ਗਈ ਜੋ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ।
ਇਹ ਮੈਂਹ ਰਾਤ ਨਾ ਬੱਚਾ ਚੁੰਘ ਗਿਆ ਵਾ। ਹੁਣ ਆਪਾਂ ਵਿਖਾ ਦਿੰਨੇ ਆਂ, ਉਦਾਂ ਹੀ ਵੇਖ ਲਓ ਤੁਸੀਂ ਥਣ ਥੁਣ, ਚੁੰਘੀ ਤੋਂ ਮੈਂਹ ਵਿਖਾਉਣ ਡਿਆ। 12 ਕਿਲੋ ਦੁੱਧ ਆ।
ਠੀਕ ਆ।
ਦੂਜਾ ਸੂਆ ਝੋਟੀ ਦਾ। 12 ਕਿਲੋ ਖਰਾ ਆਪਣਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਇੱਥੋਂ ਖੜੇ।
ਚਲੋ ਠੀਕ।
ਤੇ ਚਲੋ ਅਸੀਂ ਆ ਚੋਈ ਹੁਣ ਵਿਖਾ ਦਿੰਨੇ, ਮੈਂਹ ਰਾਤ ਬੱਚਾ ਖੁੱਲ੍ਹ ਗਿਆ, ਮੈਂਹ ਪੀ ਗਿਆ ਸਾਰਾ ਦੁੱਧ ਇਹਦਾ। ਤੇ ਤਾਜੀ ਬਿਲਕੁਲ ਸੂਈ ਆ ਜੀ।
ਠੀਕ ਆ।
ਹਾਂਜੀ, ਹਾਂਜੀ।
ਲੈ ਵੀ ਸ਼ੰਭੂ, ਇਹ ਵੀ
ਵਿਖਾ ਦੇ।
ਨਹੀਂ, ਠੀਕ ਹੈ ਬਾਈ ਜੀ ਫਿਰ।
ਨਹੀਂ, ਨਹੀਂ, ਮਾਲ ਸਾਰਾ ਹੀ ਸੰਦੀਪ ਜੀ ਸੁਥਰਾ।
ਮਾਲ ਚੰਗਾ।
ਮੈਂਹ ਮਾੜੀ ਲੈਣੀ ਨਹੀਂ, ਜੇ ਤੇ ਇੱਥੋਂ ਐਵੇਂ ਲੈ ਲੂ ਕੇ ਹੁਣ ਆਖੀਏ ਕਾਕੋ ਭਾਨੋ, ਫਿਰ ਨਹੀਂ ਸੂਤਰ ਆਉਂਦਾ।
ਉਹ ਨਹੀਂ ਫਿਰ ਗੱਲ ਬਣਦੀ।
ਮੈਂ ਹੁਣ ਚੰਗੀ ਲੈਣ ਗਿੱਝੇ ਆ, ਚੰਗੀ ਲੈਣ ਨੂੰ ਜੀ ਕਰਦਾ ਮੈਂ।
ਬੜਾ ਸ਼ੌਕ ਹੀ ਚੰਗੇ ਨੂੰ ਹੱਥ ਪੈਂਦਾ।
ਹਾਂ, ਵੇਖੋ ਮੈਂਹ ਚੋਈ ਆ ਜੀ ਸਵੇਰੇ, ਬੱਚਾ ਚੁੰਘ ਗਿਆ ਸਾਰੀ, ਇਹ ਤੇ ਚੋਈ ਮੈਂਹ ਦੀ ਵੀਡੀਓ ਪਾਉਣ ਡਏ ਜੋ।
ਬਸ ਠੀਕ।
ਆਪਣੀ ਦੋ ਟਾਈਮ ਆਣ ਕੇ ਚੋ ਚਾ ਕੇ ਤਸੱਲੀ ਕਰੋ।
ਹਾਂਜੀ।
ਸੰਦੀਪ ਜੀ, ਇਹਦਾ ਵੀ ਮੁੱਲ ਤੇ ਕਰਨ ਨੂੰ ਭਾਵੇਂ 1.5 ਕਰੀਏ ਜਾਂ 60 ਕਰੀਏ, ਬਸ ਜੈਸ ਨੋ ਜਿਹੜੀ ਦੇਣੀ 1.35 ਦੀ ਮੱਝ ਦਿਆਂਗੇ ਬਸ।
1 ਲੱਖ 35 ਦੇਣੀ ਆ।
ਦੇਣੀ ਆ ਬਸ।
ਉਹ 1.38 ਦੀ, 1.35।
ਇਹ 1.35 ਦੀ, ਆਹ 38 ਦੀ, ਆਹ 35 ਦੀ।
ਆ ਪਹਿਲਾ ਸੂਆ
ਆਹ ਜੀ। ਪਲੂਣ ਝੋਟੀ ਜੀ, ਦੋ ਦੰਦ ਵੀ ਮੂੰਹ ਵੇਖ ਕੱਟੀ।
ਠੀਕ ਆ।
ਵੇਖ ਕੱਟੀ ਮਗਰ ਇਹਦੇ।
ਕੱਟੀ ਮਗਰ ਆ।
ਕੱਟੀ ਮਗਰ, ਦੋ ਦੰਦ ਹੀ ਮੂੰਹ ਚ ਹੋਏ ਆ। ਕੱਟੀ ਦੀ ਲੰਬਾਈ ਲੰਬੂਈ ਵੇਖ, ਉੱਤੋਂ ਡਿਜ਼ਾਈਨ ਆ ਇੱਕ ਵਾਰੀ। ਆਹ ਹੀ ਅਸਲ ਚੀਜ਼ਾਂ ਜਿਹੜੀਆਂ ਅਸਲ। ਆਹ ਵਿਖਾ।
ਲੈ ਵੀ। ਛੋਟਾ ਸਿੰਗ ਬਿਲਕੁਲ।
ਆਹ ਹੀ ਇਹਨੇ ਕੋਕੇ ਕੱਢ ਕੱਢ ਜਿਹੜੇ ਪੀਸ ਜਿਹੜੇ ਲਿਆਂਦੇ ਆ।
ਵਿਖਾ ਸ਼ੰਮੂ ਇੱਕ ਵਾਰੀ ਐਂ ਕੱਟੀ। ਕੱਟੀ ਥੱਲੇ ਸੰਦੀਪ ਜੀ 10 ਕਿਲੋ ਦੁੱਧ ਦੇ ਲਾਗੇ ਹੋਣ ਹੈਗਾ।
ਇਸ ਟਾਈਮ 10 ਕਿਲੋ ਦੁੱਧ।
ਕਿਲੋ 10 ਤੋਂ ਲਾ ਲਾ, 9 ਲਾ ਲਾ ਖਰਾ ਦੁੱਧ।
ਖਰਾ।
ਕੋਈ 11 ਕਿਲੋ ਕੱਟੀ ਖਰਾ ਦੁੱਧ ਦਈ, ਚਲੋ ਜਿਆਦੀਆਂ ਭਾਰੀਆਂ, ਥੋੜੀ ਛੋਟੇ ਕੱਦ ਚ ਆ।
ਸਿੰਗ ਵੇਖੋ ਝੋਟੀ।
ਮੈਂ ਨਾ ਸਿੰਗ ਵਿਖਾ ਕਰੀਏ। ਹਾਂ। ਵੇ ਲੰਬਾਈ ਲੰਬੂਈ ਵੇ ਝੋਟੀ ਦੀ।
ਪੂਰੀ, ਪੂਰੀ ਲੰਬਾਈ।
ਹਾਂ, ਇਹ ਨਾ ਆਖੇ ਵੀ ਬੇਲ ਕੱਦੂ ਜੀ ਆ, ਬੇਲ ਪੂਰੀ ਆ।
ਕੱਦੂ ਗਊ ਆ, ਹਾਂ। ਪੂਰੀ ਆ।
ਵੀ ਬੇਲ ਪੂਰੀ ਲੰਬੀ ਉੱਤੋਂ। ਵੇਖੋ ਕੱਟੀ, ਚੋਣ ਚਾਣ ਠੰਡੀ ਧੀਰੀ ਆ ਕੱਟੀ ਜੋ।
ਨੇੜੇ ਕੋ ਭਾਈ।
ਆ ਵਿਖਾ, ਨੇੜੇ ਹੋ ਕੇ ਵਿਖਾ। ਆ ਵੇਖ ਕੇ ਕੋਕੇ ਲੱਗੇ ਆ। ਆ ਹਿਮਾਚਲ ਵਾਲੀ।
ਹਾਂ।
ਹਿਮਾਚਲ ਵਾਲੀ।
ਬੋਲੋ।
ਸੰਦੀਪ ਜੀ, ਇੱਕ ਮੁੱਲ ਛੋਟਾ ਹੀ ਕਰਨਾ ਇਹਦਾ।
ਛੋਟਾ।
ਇਹਦਾ ਨਾ ਬਿਲਕੁਲ ਹੀ ਜੈਸ ਨੋ ਜਿਹੜਾ ਲੈਣਾ ਨਾ, 1.10 ਤੇ 2000 ਵਿੱਚੋਂ ਛੋਟ, ਇੱਕ ਅੱਠ ਦਾ ਬਸ ਝੋਟੀ ਦਾ।
1 ਲੱਖ 8 ਠੀਕ ਆ।
ਅੱਠ ਲੈਣਾ ਬਸ ਕੱਟੀ ਦਾ। ਵੇ ਕੱਟੀ ਵੇਖ, ਕੱਟੀ ਨਗੀਨਾ ਵਾ।
1 ਲੱਖ ਸਿਰਫ 8000?
8000 ਸਿਰਫ।
ਚਲੋ ਜਾਣ ਦਿਓ।
ਇੱਕ ਅੱਠ ਆ ਝੋਟੀ ਦਾ ਬੱਚਾ ਮਰ ਗਿਆ।
ਅੱਛਾ।
ਇਹ ਹੁਣ ਆਪਾਂ ਪਾ ਦਿੰਨੇ, ਮੈਂ ਚੱਲ ਕੋਈ ਨਹੀਂ, ਜੇ ਕਿਸੇ ਨੂੰ ਮੂਸੀ ਵੀ ਹੈਗੀ ਆ, ਉਦਾਂ ਠੰਡੀ ਧੀਰੀ ਆ। ਇਹਦੇ ਥੱਲੇ ਨਾ ਜਿਹੜਾ ਅੱਜ ਦੁੱਧ ਆ ਸੰਦੀਪ ਜੀ, 12 ਕਿਲੋ ਕੰਡੇ ਲਾ ਕੇ ਕੋਈ ਲੈ ਜੇ।
ਅੱਛਾ।
ਐ ਤੋਲਵਾ ਮੇਰੇ ਕੋਲ ਆਣ ਕੇ ਸੂਈ ਦੇ ਕੋਲ ਹੀ ਬੱਚਾ ਮਰਿਆ। ਇੱਕ ਵੀਡੀਓ 'ਚ ਆਪਾਂ ਅੱਗੇ ਵੀ ਉਦਣ ਪਾਈ, ਬੱਚਾ ਹੈਗਾ ਏ। ਹੁਣ ਮਤਲਬ ਮੇਰਾ ਮਨ ਹੈ ਵੀ ਪਹਿਲਾਂ ਤਾਂ ਮੈਂ ਟਕਾ ਲੈ ਲੱਗਿਆ ਘੜੇ, ਫੇਰ ਮੈਂ ਡੰਗਰ ਜ਼ਿਆਦਾ ਇਕੱਠੇ ਹੋ ਜਾਂਦੇ, ਚੱਲ ਵੇਚ ਦਿੰਨੇ ਆ। 12 ਕਿਲੋ ਦੁੱਧ ਜੋ ਇੱਥੇ ਆਣ ਕੇ ਚੋ ਪਛਾ ਹੋਇਆ, ਤਸੱਲੀ ਐਡੀ ਐਡੀ ਚੋਣ ਮੁੰਡਾ ਬਹਿ ਕੇ ਵਿਖਾ ਦਿੰਦਾ, ਮੂਸੀ ਤੇ ਵੀ ਲੱਗੀ ਆ ਤੇ ਪਹਾੜਾ ਵੀ ਪਾ ਲਓ, ਭਾਵੇਂ ਜੀ ਕਰਦਾ ਪਾ ਲਓ, ਜੀ ਕਰਦਾ ਨਾ ਪਾਓ।
ਠੀਕ ਆ।
ਉਦਾਂ ਹੀ ਥਾਪੀ ਮਾਰ ਕੇ ਬਹਿ ਜਾਓ।
ਲੈ ਸ਼ੰਭੂ, ਇਹ ਵੀ ਦਿਖਾ ਦੇ।
ਵਿਖਾ ਦੇ ਵੀ ਸ਼ੰਮੂ। ਹੁਣ ਮਨ ਬਣਿਆ ਵੇਚ ਦਈਏ। 12 ਕਿਲੋ ਕੰਡੇ ਤੇ ਤੋਲਵਾ, ਉਦਾਂ 13 ਹੀ ਹੋਊ, ਤੁਸੀਂ 12 ਮੰਨ ਕੇ ਚੱਲੋ।
12 ਮੰਨ ਕੇ ਚੱਲੀਏ, ਹਨਾ?
ਵਿਖਾ ਸ਼ੰਮੂ।
ਹਾਂ ਹਾਂ।
ਵੇ ਝੋਟੀ ਪੂਰੀ ਕੱਦ ਕਾਠ ਵਾਲੀ ਵੱਡੀ।
ਆ ਜਾਓ ਜੀ, ਆ ਜਾਓ।
ਮੇਰੇ ਕੋਲ ਵੀਡੀਓ ਜੋ ਉਦਣ ਦੀ ਸੂਈ ਦੀ ਵੀਡੀਓ ਵੀ ਹੋਊਗੀ, ਉਹ ਵੀ ਵਿਖਾ ਦੂੰਗਾ ਮੈਂ ਕੱਢ ਕੇ ਪਿਛਲੀ ਵੀਡੀਓ ਦੀ।
ਠੀਕ ਆ।
ਵੇ ਥਣ ਵੇ ਸ਼ੰਮੂ ਲੱਗਾ ਇੱਕ ਵਾਰੀ। 12 ਕਿਲੋ ਕੰਡੇ ਤੇ ਲਾ ਕੇ।
ਬਾਈ ਜੀ, ਇਹਦਾ ਮੁੱਲ ਹੁਣ?
ਹੈਂ?
ਮੁੱਲ?
ਮੁੱਲ ਇਹਦਾ ਸੰਦੀਪ ਛੋਟਾ ਹੀ।
ਹਾਂਜੀ।
ਬਸ ਜੈਸ ਨੋ ਜਿਹੜਾ ਇਹਦਾ ਮੁੱਲ ਤੇ ਕਰਨ ਨੂੰ ਮੇਰੀ ਤੇ ਮਹਿੰਗੀ ਲਈ ਆ ਮੈਂ। ਹੁਣ ਮਰ ਗਿਆ ਬੱਚਾ। ਹੁਣ ਆਪਾਂ ਜਿਹੜੀ ਮੈਂਹ ਬਸ ਦੇਣੀ ਲੈਣੀ ਆ ਨਾ, ਬਿਲਕੁਲ ਨਿਰੇ 95 ਦੀ ਦੇ ਦਾਂਗੇ, 1.95 ਦੀ ਨਹੀਂ।
ਕੱਲਾ 95?
ਕੱਲਾ 95 ਆ। ਮਾੜਾ ਸਭ ਬਹਿ ਜਾ ਉਹ ਥੱਲੇ। ਐਦਾਂ ਇਹਨੇ ਮਿਲਣਾ ਜੀ।
ਚਲੋ।
ਐਦਾਂ।
ਬਸ ਠੀਕ ਆ।
ਧਾਰ ਦੇ, ਧਾਰ ਦੇ।
ਚਲੋ 1000 ਹੋਰ, 94 ਜਾਣ ਦੋ।
94 ਸੰਦੀਪ ਘਾਟਾ ਬੜਾ ਬਹੁਤ ਚੰਗਾ ਲੱਗਾ, ਚੱਲ ਛੱਡ ਦੇ।
ਨਹੀਂ ਪੈਂਦਾ ਕੋਈ ਘਾਟਾ। ਚੱਲ ਜਾਣ ਦੋ 94 ਦੀ। ਕਿ ਹੋਰ ਘਟਾ ਦਈਏ?
ਨਹੀਂ, ਨਹੀਂ, ਬਿਲਕੁਲ ਹੀ ਜਾਇਜ਼, ਇਹਦੇ ਤੇ ਅੱਗੇ ਟੋਕਾ ਬੜਾ ਫਿਰਦਾ ਜੀ।
ਦੇਖੋ ਜੀ, ਆਹੀ ਸੱਤ ਝੋਟੀਆਂ।
ਸੱਤ ਛਾ।
ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਹਨਾ ਜੀ?
ਅੱਜ ਐਂਡ ਹੀ ਵੇਖੋ ਜੀ।
ਐਂਡ, ਐਂਡ।
ਐਂਡ ਪੀਸ ਹੀ ਅੱਜ।
ਐਂਡ। ਚਲੋ।
ਵੇਖੋ ਜੀ ਝੋਟੀਆਂ।
ਬਾਕੀ ਵੇਖੋ, ਤੁਹਾਡਾ ਫਰਜ਼ ਬਣਦਾ ਇੱਥੇ ਆਉਣ ਦਾ, ਚੁਆਈ ਕਰੋ, ਚੈੱਕ ਕਰੋ, ਉਹ ਤੁਹਾਡਾ, ਹਨਾ ਹਾਂ, ਬਸ।
ਆਣ ਕੇ ਵੀਰ ਜੀ ਵੇਖੋ ਇੱਥੇ। ਤੇ ਪਿੰਡ ਆਪਣਾ ਦੁਲਚੀਪੁਰ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ। ਤੇ ਨੰਬਰ ਆਪਣਾ 8146336725। ਤੇ ਲਾਗੇ ਇੱਧਰ ਛੇ ਚੱਕ ਖਡੂਰ ਸਾਹਿਬ, ਕਈ ਵੀਰ ਫੇਰ ਪੁੱਛਦੇ ਰਹਿੰਦੇ ਕਿੱਥੇ ਕਿੱਥੇ। ਅੱਜ ਵੀ ਇੱਕ ਬੰਦਾ, ਮੈਂ ਖਡੂਰ ਸਾਹਿਬ ਦੇ ਕੋਲ ਆਣ ਕੇ ਉਧਰੋਂ ਇੱਧਰ ਛੇ ਚੱਕ ਵੀ ਲਾਗੇ ਜੋ, ਕੰਗ ਵੀ ਲਾਗੇ ਆ। ਤੇ ਆਣ ਕੇ ਵੀਰ ਮੁੜ ਕੇ ਫੇਰ ਐਡਰੈਸ ਦਿੱਤੀ ਟੱਕ ਪੁੱਛੀ ਜਾਂਦੇ ਸਾਰੇ ਤੇ ਨਹੀਂ ਪਤਾ ਲੱਗਾ। ਆ ਅੱਠ ਸੱਤ ਝੋਟੀਆਂ ਦੇ ਇੱਥੇ ਆਣ ਕੇ ਚੋ ਪਸ਼ਮਾ ਕੇ ਤਸੱਲੀ ਕਰਕੇ ਵੇਖ ਕੇ ਆਪਣੀ ਜਾਂਚ ਕੇ ਫੇਰ ਖੜੋ। ਮਾਲ ਸਿਰੇ ਦਾ ਸਾਰਾ ਹਰਿਆਣੇ ਦਾ ਪਿਓਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।